ਨਸ਼ਿਆਂ ਵਿਰੁੱਧ ਤਹਿਤ ਜੋ ਆਪਾਂ ਵਿਦਿਆਰਥੀਆਂ ਨੂੰ ਵੀਡੀਓ ਦਿਖਾ ਰਹੇ ਹਾਂ, ਉਸ ਦਾ ਫਾਰਮ ਆਪਾਂ ਕਿਵੇਂ ਭਰੀਏ, ਅੱਜ ਮੈਂ ਤੁਹਾਨੂੰ ਉਹਦੇ ਬਾਰੇ ਦੱਸਣ ਜਾ ਰਿਹਾ। ਸਾਡੇ ਹੈਪੀ ਸਰ ਭਰ ਰਹੇ ਨੇ ਜੀ ਫਾਰਮ ਤੇ ਮੈਂ ਤੁਹਾਨੂੰ ਦਿਖਾਉਂਦਾ ਕਿ ਕਿਸ ਤਰ੍ਹਾਂ ਉਹ ਫਾਰਮ ਜਿਹੜਾ ਹੈਗਾ ਭਰਦੇ ਨੇ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਹੈਗਾ ਗੂਗਲ ਦੇ ਉੱਤੇ ਚਲੇ ਜਾਣਾ ਹੈ ਤੇ nashamuktpunjab.com ਦੀ ਸਾਈਟ ਤੁਸੀਂ ਖੋਲ੍ਹਣੀ ਹੈ। ਇਹ ਦੇਖੋ, ਪਹਿਲੀ ਸਾਈਟ ਹੀ ਹੈ, ਇਹਨਾਂ ਨੂੰ ਦੇਖੋ ਕਲਿੱਕ ਕੀਤਾ ਸਰ ਨੇ ਤੇ ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ ਤੇ screening Report ਫਾਰਮ ਖੋਲ੍ਹਣਾ ਹੈ। ਇੱਥੇ ਤੁਸੀਂ ਇਹਦੇ 'ਚ ਯੂਡਾਈਸ ਕੋਡ ਜਿਹੜਾ ਹੈਗਾ ਉਹ ਭਰਨਾ ਹੈਗਾ 10 ਡਿਜਿਟ ਦੇ ਵਿੱਚ। ਤੇ ਦੇਖੋ, ਇਹ ਸਕੂਲ ਦੀ ਇਨਫੋਰਮੇਸ਼ਨ ਖੁੱਲ੍ਹ ਗਈ ਤੇ ਕਨਫਰਮ ਕਰਨਾ ਹੈ ਤੇ ਕੰਟੀਨਿਊ ਕਰਨਾ ਹੈ। ਫਿਰ ਤੁਸੀਂ ਟੀਚਰ ਹੋ ਤੇ ਟੀਚਰ ਕਰੋਗੇ, ਉਸ ਤੋਂ ਬਾਅਦ ਕੰਟੀਨਿਊ ਕਰੋਗੇ। ਟੀਚਰ ਆਪਣਾ ਨਾਮ ਭਰੇਗਾ। ਇਹ ਦੇਖੋ, ਨਾਮ ਭਰ ਰਹੇ ਹਾਂ ਜੀ ਆਪਾਂ, ਜਿਹੜਾ ਵੀ ਟੀਚਰ ਦਾ ਜੋ ਵੀ ਨਾਮ ਹੈ ਭਰਿਆ ਜਾਏਗਾ। ਫਿਰ ਜਿਹੜਾ ਸੈਸ਼ਨ ਦਿਖਾ ਰਹੇ ਹਾਂ, ਮੰਨ ਲਓ ਆਪਾਂ ਹੁਣ ਅੱਠਵਾਂ ਸੈਸ਼ਨ ਚੱਲ ਰਿਹਾ, ਅੱਠਵਾਂ ਦਿਖਾ ਰਹੇ ਹਾਂ, ਤੇ ਆਪਾਂ ਅੱਠਵੇਂ ਸੈਸ਼ਨ ਦੇ ਉੱਤੇ ਕਲਿੱਕ ਕਰਾਂਗੇ। ਇਹ ਦੇਖੋ, ਆਪਣੇ ਕੋਲ ਗਲਤੀ ਨਾਲ 13ਵਾਂ ਸੈਸ਼ਨ ਸਿਲੈਕਟ ਹੋ ਗਿਆ, ਆਪਾਂ ਦੁਬਾਰਾ ਠੀਕ ਕਰਾਂਗੇ। ਦੇਖੋ, ਅੱਠਵਾਂ ਸੈਸ਼ਨ ਸਿਲੈਕਟ ਕੀਤਾ। ਉਸ ਤੋਂ ਬਾਅਦ ਡੇਟ ਹੈ ਇਹਦੀ, ਮੌਜੂਦਾ ਡੇਟ ਦਿਖਾ ਰਿਹਾ, ਜਿਵੇਂ ਮੰਨ ਲਓ ਅੱਜ ਹੀ ਦਿਖਾਇਆ ਤੇ ਅੱਜ, ਜੇ ਅੱਗੇ ਪਿੱਛੇ ਕਰਨੀ ਹੈ ਡੇਟ ਤਾਂ ਉਹ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ ਅੱਗੇ ਦੇਖੋ ਸਟੂਡੈਂਟਸ ਦੀ ਗਿਣਤੀ ਹੈ ਤੇ ਗਿਣਤੀ ਭਰਾਂਗੇ ਜੀ। ਪਹਿਲਾਂ ਆਪਾਂ ਉੱਪਰ ਗਿਣਤੀ ਭਰਾਂਗੇ ਜੀ। ਹਾਂਜੀ, ਮੰਨ ਲਓ ਆਪਣੇ ਕੋਲ 49 ਸਟੂਡੈਂਟਸ ਨੇ ਦੇਖ ਲਿਆ ਤੇ ਆਪਾਂ ਉਹ ਗਿਣਤੀ 49 ਜਿਹੜੀ ਹੈਗੀ ਹੈ ਉਹ, ਇਹ ਤੁਸੀਂ ਈ ਪੰਜਾਬ ਦੇਖੋ ਇਹਨਾਂ ਨੇ ਖੋਲ੍ਹਿਆ ਹੋਇਆ, ਉੱਥੇ ਆਪਾਂ ਗਿਣਤੀ ਦੇਖ ਸਕਦੇ ਹਾਂ ਬੱਚਿਆਂ ਦੀ ਤੇ ਜਿੰਨੇ ਬੱਚਿਆਂ ਨੇ ਅਟੈਂਡ ਕੀਤਾ ਇਹ ਉਹਦੀ ਗਿਣਤੀ ਹੈ। 38 ਬੱਚਿਆਂ ਨੇ ਅਟੈਂਡ ਕੀਤਾ, ਦੇਖੋ 38 ਭਰਤੀ ਹੈ ਜੀ ਗਿਣਤੀ। ਉਸ ਤੋਂ ਬਾਅਦ ਕਲਾਸ ਕਿਹੜੀ ਹੈਗੀ ਹੈ ਜੀ, ਜਿਵੇਂ 9th ਆਪਣੇ ਕੋਲ ਇੱਥੇ ਸੀ ਭਰਾਂਗੇ ਜੀ, 10th ਸੀ, ਹਾਂਜੀ 10th ਸੀ ਆਪਾਂ ਭਰ ਰਹੇ ਹਾਂ ਜੀ। ਇਹ ਦੇਖੋ 10th ਸੀ ਭਰ ਦਿੱਤੀ ਹੈ ਤੇ ਨਾਲ ਇਹਦੇ ਆਪਾਂ ਨੇ ਕਲਾਸ ਜਿਹੜੀ ਹੈ ਐਡੀਸ਼ਨਲ ਬਿਠਾਈ ਹੈ ਪਲੱਸ 1, ਤੇ ਆਪਾਂ ਪਲੱਸ 1 ਭਰਾਂਗੇ। ਦੇਖੋ ਉਹਦਾ ਵੀ ਜੇ ਕੋਈ ਸੈਕਸ਼ਨ ਹੈ, ਹਾਂਜੀ ਭਰਤਾ ਜੀ ਆਪਾਂ ਨੇ। ਤੇ ਜੇ ਕੋਈ ਹੋਰ ਐਡੀਸ਼ਨਲ ਕਲਾਸ ਨਾਲ ਬਿਠਾਈ ਹੈ ਉਹ ਵੀ ਭਰ ਦਾਂਗੇ। ਦੇਖੋ ਆਪਾਂ ਨੇ ਪਲੱਸ 1 ਆਪਾਂ ਬੀ ਵੀ ਬਿਠਾਈ ਹੈ ਨਾਲ ਜੀ, ਆਪਾਂ ਦੱਬਾਂਗੇ ਜੀ। ਇਹ ਦੇਖੋ ਪਲੱਸ 1 ਬੀ, ਇਹ ਵੀ ਆਪਣੇ ਨਾਲ ਹੋ ਗਈ। ਹੁਣ ਇਹਦੇ 'ਚ ਇਮੇਜ ਆਪਾਂ ਨੇ ਡਾਊਨਲੋਡ ਕਰਨੀ ਹੈ ਤੇ ਆਪਾਂ ਨਾਲ ਦੇ ਨਾਲ ਦੇਖੋ ਸਰ ਇੱਧਰ ਨੋਟ ਕਰ ਵੀ ਰਹੇ ਨੇ ਕਿਹੜਾ ਕਿਹੜਾ ਡਾਟਾ ਦੇਖੋ ਉਹਨਾਂ ਨੇ ਫਿਲ ਕਰ ਦਿੱਤਾ ਹੈ ਤੇ ਕਿਹੜਾ ਕਿਹੜਾ ਡਾਟਾ ਜਿਹੜਾ ਉਹਨਾਂ ਦਾ ਰਹਿ ਗਿਆ ਹੈ। ਤਾਂ ਹੁਣ ਇਹਦੇ 'ਚ ਜਿਹੜੀ ਫੋਟੋ ਆਪਾਂ ਅਪਲੋਡ ਕਰਾਂਗੇ, ਸਰ ਕਰਨ ਲੱਗਿਆ ਜੀ। ਇਹ ਦੇਖੋ ਇੱਕ ਅਪਲੋਡ ਦੀ ਆਪਸ਼ਨ ਹੈ, ਇਹ ਦੇਖੋ ਇੱਥੇ ਆ ਫੋਟੋਆਂ ਨੇ ਜਿਹੜੀਆਂ ਇਹਨਾਂ ਨੇ ਖਿੱਚੀਆਂ ਹੋਈਆਂ ਨੇ ਤੇ ਇਹ ਦੇਖੋ ਇਹਨਾਂ ਨੇ ਇਹ ਫੋਟੋ ਜਿਹੜੀ ਅਪਲੋਡ ਕੀਤੀ ਹੈ ਤੇ ਹੁਣ ਇਸ ਨੂੰ ਆਪਾਂ ਸਬਮਿਟ ਕਰਾਂਗੇ ਲਾਸਟ ਦੇ ਵਿੱਚ। ਜੇ ਕੋਈ ਕਮੈਂਟ ਹੈ ਤੁਸੀਂ ਦੇਣਾ ਚਾਹੋ ਤਾਂ ਦੇ ਸਕਦੇ ਹੋ, ਨਹੀਂ ਤਾਂ ਤੁਸੀਂ ਗੁੱਡ ਲਿਖਤਾ ਸਰ ਨੇ। ਬਸ ਇਹਨੂੰ ਆਪਾਂ ਹੁਣ ਸਬਮਿਟ ਕਰ ਦਾਂਗੇ ਤੇ ਨਾਲ ਦੇ ਨਾਲ ਦੇਖੋ, ਇਹ ਜਿਹੜੀ ਹੈ ਰਿਪੋਰਟ ਹੈਗੀ ਹੈ ਤੁਹਾਡੀ, ਸਬਮਿਟ ਹੋ ਜਾਏਗੀ। ਇਸ ਤਰ੍ਹਾਂ ਕਰਕੇ ਜੀ ਆਪਾਂ ਆ ਦੇਖੋ, ਸਬਮਿਟ ਹੋ ਚੁੱਕੀ ਹੈ ਸਕਸੈਸਫੁਲੀ। ਇਸ ਤਰ੍ਹਾਂ ਕਰਕੇ ਜੀ ਤੁਸੀਂ ਇਹ ਡਾਟਾ ਜਿਹੜਾ ਹੈਗਾ ਉਹ ਭਰਨਾ ਹੈ। ਇਸ ਤਰ੍ਹਾਂ ਕਰਕੇ ਆਪਣੇ ਸਕੂਲ ਨੂੰ ਜ਼ੀਰੋ ਤੋਂ ਕੱਢੋ ਅਤੇ ਜੋ ਤੁਸੀਂ ਵੀਡੀਓ ਦਿਖਾਈਆਂ ਨੇ, ਉਹਨਾਂ ਦੀ ਇਮੇਜ ਇਸ ਸਕਰੀਨਿੰਗ ਟਰੈਕ ਫਾਰਮ ਦੇ ਵਿੱਚ ਜ਼ਰੂਰ ਭਰੋ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।